ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿਕਾਰਯੋਗ ਖਾਲਸਾ ਜੀ, ਦਾਸ ਮਲਕੀਤ ਸਿੰਘ ਆਪ ਸਭ ਗੁਰਸਿੱਖਾਂ ਦਾ ਅੱਜ ਦੀ ਇਸ ਛੋਟੀ ਜਿਹੀ ਵੀਡੀਓ ਵਿੱਚ ਤਹਿ ਦਿਲ ਤੋਂ ਸਵਾਗਤ ਕਰਦਾ ਹੈ ਜੀ। ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਆਪ ਸਭ ਗੁਰਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸੋ ਵਾਹਿਗੁਰੂ ਜੀ, ਅੱਜ ਆਪਾਂ ਕੁਝ ਜਿਹੜੇ ਸਵਾਲ ਜਵਾਬ ਸੀਗੇ ਉਹ ਇਹਨਾਂ ਪੰਥ ਦੋਖੀਆਂ ਨੂੰ ਕਰਨੇ ਨੇ ਜੀ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੀ ਫੋਟੋ ਲੱਗੀ ਹੋਈ ਉਹਦੇ ਵਿੱਚ ਗੋਲਡੀ ਤੇ ਜਿਹੜਾ ਜਿਊਣ ਵਾਲਾ ਤੇ ਦਲਗੀਰ ਹੋਣੀ ਬੈਠੇ ਨਜ਼ਰ ਆ ਰਹੇ ਨੇ। ਇਹਨਾਂ ਦੇ ਵਿੱਚ ਹੋਰ ਵੀ ਕਈ ਨਿੰਦਕ ਨੇ, ਜਿਵੇਂ ਕਿ ਸਰਬਜੀਤ ਸਿੰਘ ਧੁੰਦਾ, ਪੰਥਪ੍ਰੀਤ ਤੇ ਹੋਰ ਆ ਜਿੰਨੇ ਵੀ ਹੈਗੇ ਆ, ਗੋਲਡੀ ਬਲਰਾਜ ਹੋਣੀ, ਇਹ ਸਾਰੇ ਜਿਹੜੇ ਵਿੱਚੇ ਆ ਜਾਂਦੇ ਨੇ। ਸੋ ਇਹਨਾਂ ਨੇ ਇਹ ਉਹ ਲਾਣਾ ਆ ਜੀ ਜਿਹੜਾ ਹਮੇਸ਼ਾ ਹੀ ਜਿਹੜਾ ਹੈਗਾ ਸਿੱਖੀ ਸਿਧਾਂਤਾਂ ਨੂੰ ਚੈਲੰਜ ਕਰਦਾ ਰਿਹਾ। ਕਦੇ ਦਸਮ ਬਾਣੀ ਦੇ ਰੂਪ ਦੇ ਵਿੱਚ ਕਰ ਦਿੱਤਾ, ਕਦੀ ਜਿਹੜਾ ਸੀਗਾ ਵਾਹਿਗੁਰੂ ਦੇ ਸਿਮਰਨ ਤੇ, ਕਦੀ ਕੀਰਤਨ ਦੇ ਉੱਤੇ ਇਹਨਾਂ ਨੇ ਕਿੰਤੂ ਪਰੰਤੂ ਕੀਤੇ ਨੇ ਤੇ ਉਹ ਚੱਲਦੇ ਰਹੇ। ਇਹਨਾਂ ਦੇ ਇਹਨਾਂ ਨੂੰ ਜਿਹੜੇ ਉਹ ਜਵਾਬ ਵੀ ਦਿੱਤੇ ਗਏ ਨੇ। ਜਵਾਬ ਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਨਾਲ ਜਿਹੜੀ ਜਿਹੜੀਆਂ ਵੀ ਜਿੱਥੇ ਜਿੱਥੇ ਵਿਚਾਰ ਗੋਸ਼ਟੀਆਂ ਹੋਈਆਂ ਨੇ। ਸੋ ਮੈਂ ਉਹਨਾਂ ਦੀ ਡਿਟੇਲ 'ਚ ਨਹੀਂ ਪਵਾਂਗਾ। ਤੇ ਅਕਸਰ ਹੀ ਕੌਮਾਂ ਦੇ ਵਿੱਚ ਮਤਭੇਦ ਹੋ ਜਾਂਦੇ ਨੇ, ਜੇ ਮਤਭੇਦ ਹੋਏ ਨੇ ਤੇ ਉਹ ਬੈਠ ਕੇ ਜਿਹੜਾ ਹੈਗਾ ਉਹ ਸੁਲਝਾਏ ਜਾ ਸਕਦੇ ਨੇ ਤੇ ਇਹ ਕੋਈ ਗਲਤ ਚੀਜ਼ ਨਹੀਂ ਹੈਗੀ ਉਹਦੇ ਵਿੱਚ ਕਿ ਆਪਾਂ ਬੈਠ ਕੇ ਕੋਈ ਮਸਲਾ ਹੱਲ ਨਹੀਂ ਕਰ ਸਕਦੇ, ਕੀਤੇ ਜਾ ਸਕਦੇ ਆ, ਪਰ ਜੇ ਹੱਲ ਕਰਨ ਦੀ ਮਨਸ਼ਾ ਹੋਵੇ। ਇਹਨਾਂ ਨੇ ਉਸ ਜਿਹੜੀ ਮਨਸ਼ਾ ਆ ਉਹ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦੀ ਆ ਜਦੋਂ ਇਹ ਬੰਦੇ ਸਾਰੇ ਜਿਹੜੇ ਨੇ, ਜਦੋਂ ਵੀ ਕੋਈ ਪੰਥ ਨੂੰ ਚੈਲੰਜ ਕਰਦਾ, ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਅਪਸ਼ਬਦ ਬੋਲਦਾ ਹੈ ਤੇ ਇਹ ਬੰਦੇ ਜਿਹੜੇ ਹੈਗੇ ਬਿਲਕੁਲ ਉਹਨਾਂ ਦੀ ਪਿੱਠ ਤੇ ਜਾ ਖੜੋਂਦੇ ਨੇ। ਉਹਨਾਂ ਦੇ ਨਾਲ ਇਹ ਜਿੰਨਾ ਚਿਰ ਇਹਨਾਂ ਦੇ ਨਾਲ ਉਹਨਾਂ ਦੀ ਸਾਂਝ ਰਹਿੰਦੀ ਆ ਤੇ ਉਹਨਾਂ ਦੇ ਨਾਲ ਖੜਦੇ ਨੇ। ਸੋ ਇਹ ਇੱਕ ਗੰਦ ਦੀ ਢੇਰੀ ਲਾਉਂਦੇ ਨੇ, ਜਦੋਂ ਉਹ ਢੇਰੀ ਜਿਹੜੀ ਹੈਗੀ ਆ ਜਿੰਨਾ ਚਿਰ ਇਹਨਾਂ ਦੇ ਉੱਤੇ ਹੀ ਉਹ ਭਾਰੂ ਨਹੀਂ ਪੈਂਦੀ, ਓਨਾ ਚਿਰ ਇਹ ਬੰਦੇ ਜਿਹੜੇ ਆ ਵੀ ਉੱਥੇ ਉਹਨਾਂ ਦੇ ਨਾਲ ਮੇਲ ਮਿਲਾਪ ਵੀ ਰੱਖਦੇ ਆ ਤੇ ਜਦੋਂ ਉਹ ਇਹਨਾਂ ਦੇ ਵਿਰੋਧੀ ਬਣ ਕੇ ਉੱਭਰਦੀ ਆ ਤੇ ਫਿਰ ਇਹ ਬੰਦੇ ਜਿਹੜੇ ਹੈਗੇ ਉਹਦੇ ਵਿਰੋਧ ਦਾ ਢੋਂਗ ਰਚਾਉਂਦੇ ਨੇ। ਜਿਵੇਂ ਕਿ ਜਦੋਂ ਆਪਾਂ ਨੇਕੀ ਨੂੰ ਦੇਖਦੇ ਹਾਂ, ਹਰਨੇਕ ਸਿੰਘ ਜਿਹੜਾ ਨਿਊਜ਼ੀਲੈਂਡ ਵਾਲਾ ਆ, ਤੇ ਜਦੋਂ ਆਪਾਂ ਉਹਨੂੰ ਦੇਖਦੇ ਹਾਂ ਤੇ ਜਿੰਨਾ ਚਿਰ ਉਹਨੇ ਪੰਥ ਨੂੰ ਚੈਲੰਜ ਕੀਤੇ, ਚਾਹੇ ਉਹ ਦਸਮ ਬਾਣੀ ਦੇ ਰੂਪ ਦੇ ਵਿੱਚ ਹੋਵੇ, ਇਤਿਹਾਸ ਨੂੰ ਚੈਲੰਜ ਕੀਤੇ, ਫਿਰ ਕਰਦਾ ਕਰਾਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਉੱਤੇ ਉਹ ਬੰਦਾ ਬੋਲਿਆ, ਤਾਂ ਇਹਨਾਂ ਦੇ ਦਿਲ ਦੇ ਵਿੱਚ ਕਿਸੇ ਦੇ ਵੀ ਇਹ ਗੱਲ ਨਹੀਂ ਇਹ ਆਈ ਵੀ ਅਸੀਂ ਉਹਨੂੰ ਰੋਕਣਾ ਆ ਤੇ ਇਹ ਬੰਦੇ ਉਹਦੀ ਪਿੱਠ ਤੇ ਜਾ ਕੇ ਖੜਾਉਂਦੇ ਰਹੇ ਨੇ। ਤੁਸੀਂ ਪੁਰਾਣੀਆਂ ਜਦੋਂ ਉਹ ਇਹਨਾਂ ਦੇ ਨਾਲ ਉਹਦੀ ਨਹੀਂ ਸੀ ਹਜੇ ਖਟਪਟੀ ਹੋਈ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਬੰਦੇ ਜਿੰਨੇ ਵੀ ਨੇ, ਚਾਹੇ ਉਹ ਸਰਬਜੀਤ ਧੁੰਦਾ ਹੋਵੇ, ਚਾਹੇ ਉਹ ਆਪਣੇ ਪੰਥਪ੍ਰੀਤ ਹੋਵੇ, ਤੇ ਚਾਹੇ ਦਰਸ਼ਨ ਰੋਗੀ ਹੋਵੇ, ਤੇ ਚਾਹੇ ਇਹ ਗੋਲਡੀ ਬਲਰਾਜ ਹੋਣੀ ਹੋਣ, ਤੇ ਚਾਹੇ ਉਹ ਪ੍ਰਭਦੀਪ ਜਿਹੜਾ ਇੰਗਲੈਂਡ ਵਾਲਾ ਇਹ ਹੋਵੇ, ਇਹ ਸਾਰੇ ਬੰਦੇ ਉਹਦੀ ਪਿੱਠ ਤੇ ਜਾ ਖੜਾਉਂਦੇ ਰਹੇ ਨੇ। ਜੇ ਜਰਮਨ ਵਾਲਾ ਦਵਿੰਦਰ ਜਿਹੜਾ ਆ ਉਹਨੇ ਸਿੱਖੀ ਸਿਧਾਂਤਾਂ ਨੂੰ ਚੈਲੰਜ ਕੀਤਾ ਤੇ ਇਹ ਉਹਦੀ ਪਿੱਠ ਦੇ ਉੱਤੇ ਖੜਾਉਂਦੇ ਰਹੇ ਨੇ। ਇਹ ਸਾਰੇ ਬੰਦੇ ਜਿਹੜੇ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਤੁਸੀਂ ਸਾਰੇ ਜਾਣਦੇ ਹੋ ਵੀ ਕਿੰਜ ਇਹ ਬੰਦੇ ਉਹਦੇ ਨਾਲ ਖੜਾਉਂਦੇ ਰਹੇ ਨੇ।
ਤੇ ਜਦੋਂ ਉਹ ਇਹਨਾਂ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ ਤੇ ਇਹਨਾਂ ਦੇ ਵਿੱਚੋਂ ਗਿਆਨੀ ਰਣਜੋਤ ਸਿੰਘ ਹੋਣਾ ਨੇ ਜਿਹੜਾ ਸੀਗਾ ਉਹਦੇ ਕੁਕਰਮਾਂ ਨੂੰ ਜਿਹੜਾ ਸੀ ਸੰਗਤਾਂ ਦੇ ਵਿੱਚ ਲਿਆਂਦਾ, ਜਿਹਦਾ ਮੈਂ ਅੱਜ ਵੀ ਧੰਨਵਾਦ ਕਰਦਾ ਵੀ ਉਹ ਉਹਦੇ ਜਿਹੜੇ ਜਿੰਨੇ ਕੁਕਰਮ ਸੀ ਉਹ ਦੱਸੇ। ਪਰ ਨਾਲ ਦੀ ਨਾਲ ਇੱਕ ਜਿਹੜਾ ਉਹ ਸਵਾਲ ਵੀ ਖੜਾ ਹੁੰਦਾ ਹੈ ਇਹਨਾਂ ਦੇ ਲਈ ਬਈ ਅੱਜ ਜਦੋਂ ਉਹ ਨੇਕੀ ਇਹਨਾਂ ਦੇ ਖਿਲਾਫ ਬੋਲਿਆ ਤੇ ਗਿਆਨੀ ਰਣਜੋਤ ਸਿੰਘ ਹੋਣਾ ਨੇ ਆਣ ਕੇ ਤੇ ਨੇਕੀ ਦੀ ਅਸਲੀਅਤ ਜਿਹੜੀ ਸੰਗਤਾਂ ਦੇ ਵਿੱਚ ਰੱਖੀ ਆ। ਪਰ ਮੇਰਾ ਇਹ ਸਵਾਲ ਇਹਨਾਂ ਨੂੰ ਇੱਥੇ ਉੱਠਦਾ ਆ ਵੀ ਜੇ ਤੁਹਾਡੀ ਮਨਸ਼ਾ ਸੱਚੀ ਸੀ, ਜੇ ਤੁਸੀਂ ਕਹਿੰਦੇ ਵੀ ਅਸੀਂ ਗੁਰਬਾਣੀ ਨੂੰ, ਜਿਹੜੇ ਬਾਕੀ ਦੇ ਸਿੱਖ ਨੇ ਉਹ ਗੁਰਬਾਣੀ ਨੂੰ ਪੜ੍ਹਦੇ ਆ ਤੇ ਅਸੀਂ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਨੂੰ ਢਾਲਦੇ ਹਾਂ, ਬੜੀ ਵੱਡੀ ਗੱਲ ਆ। ਜੇ ਤੁਸੀਂ ਸੱਚਮੁੱਚ ਵਿੱਚ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਢਾਲਿਆ ਹੁੰਦਾ, ਗੁਰਬਾਣੀ ਅਨੁਸਾਰ ਜੀਵਨ ਜੀਣ ਦਾ ਜਿਹੜਾ ਹੈਗਾ ਉਹ ਤੁਸੀਂ ਕੋਸ਼ਿਸ਼ ਕੀਤੀ ਹੁੰਦੀ, ਤਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਬਹਿ ਕੇ ਨਮਸਕਾਰ ਕਰਦਾ ਤੁਹਾਨੂੰ ਵੀ ਤੁਸੀਂ ਗੁਰਬਾਣੀ ਦੇ ਅਨੁਸਾਰ ਜਿਹੜੀ ਆ ਉਹ ਜੀਵਨ ਜੀ ਜੀ ਰਹੇ ਹੋ। ਪਰ ਐਸੀ ਕੋਈ ਵੀ ਗੱਲ ਜਿਹੜੀ ਆ ਉਹ ਤੁਹਾਡੇ ਵਿੱਚ ਤਾਂ ਭਾਈ ਦਿਖਾਲੀ ਨਹੀਂ ਦਿੰਦੀ ਸਾਨੂੰ। ਸੋ ਕੀ ਗੁਰਬਾਣੀ ਕਿਤੇ ਵੀ ਇਸ ਤਰੀਕੇ ਦਾ ਫਰਮਾਨ ਤੁਹਾਨੂੰ ਕਰਦੀ ਆ ਵੀ ਜਿੰਨਾ ਚਿਰ ਬੰਦਾ ਕੋਈ ਤੁਹਾਡੇ ਨਾਲ ਜੁੜਿਆ ਤਾਂ ਉਹ ਬੰਦਾ ਸਹੀ ਹੈ, ਜਦੋਂ ਤੁਹਾਡੇ ਨਾਲ ਉਹ ਟੁੱਟ ਗਿਆ ਤਾਂ ਉਹ ਗਲਤ ਹੋ ਗਿਆ? ਉਦੋਂ ਕਿਉਂ ਨਾ ਬੋਲੇ ਜਦੋਂ ਜਿਹੜਾ ਸੀਗਾ ਆਪਣੇ।